गुर प्रसाद बेसमार आगन आतो लै ज्यो क्यों वो क्यों ना बोले सन्मान गुरु प्रसाद सिंह जी फते कबूल कर ਵਾਹਿਰੋ ਜੇ ਕਾ ਫਲਸਾ ਵਾਹਿਰੋ ਜੇ ਤੇ ਫਟੇ ਉਹ ਬੀਜਂ ਕਰਤੀ ਦੇ ਜਦ ਬੋਧਈਏ ਤੋ ਇੱਕ ਦਿਨ ਵਿੱਚ ਫਲੀ ਬੂਤ ਨਹੀਂ ਹੁੰਦਾ ਸਮਾਂ ਲੱਗਦਾ ਹੈ ਵਕਤ ਲੱਗਦਾ ਹੈ ਲੰਬੀ ਚੌੜੀ ਯਾਤਰਾ ਤੋਂ ਲੰਘ ਕੇ ਬੀਜ ਫੁੱਲ ਬਣਦਾ ਹੈ ਔਰ ਫਿਰ ਫਲ ਬਣਦਾ ਹੈ ਜਿਵੇਂ ਫੁੱਲ ਫਲ ਬਣਦਾ ਹੈ ਤੋ ਫੁੱਲ ਆਪਣਾ ਰੂਪ ਗਵਾਹ ਦਿੰਦਾ ਹੈ ਫੁੱਲ ਦਾ ਰੂਪ ਨਹੀਂ ਰਹਿੰਦਾ ਪਾਦਸ਼ਾਹੀ ਬਾਣੀ ਦਾ ਪਰਮਾਨ ਫਲ ਕਰਨ ਫੁੱਲੀ ਬਨਰਾਏ ਹਲ ਪਾਕਾ ਤਮ ਫੂਲ ਬਨਾਈ ਬੀਜ ਫੁੱਲ ਬਣ ਗਿਆ ਅਗਰ ਇਹ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਨੂੰ ਆਪਣੀ ਹੋਂਦ ਮਿਟਾਣੀ ਪਵੇਗੀ ਫੁੱਲ ਫੁੱਲ ਨਹੀਂ ਰਹੇਗਾ ਔਰ ਅਗਰ ਬੀਜ ਹਲ ਹੋਣਾ ਚਾਹੁੰਦਾ ਹੈ ਤਾਂ ਬੀਜ ਨੂੰ ਵੀ ਆਪਣਾ ਰੂਪ ਗਵਣਾ ਪਵੇਗਾ ਆਪਣੀ ਹੋਂਦ ਮਿਟਾਣੀ ਪਵੇਗੀ ਬੀਜ ਬਣ ਗਿਆ ਫੁੱਲ ਔਰ ਅਗਰ ਇਹ ਹੀ ਫੁੱਲ ਫਲ ਹੋਣਾ ਚਾਹੁੰਦਾ ਹੈ ਤਾਂ ਫੁੱਲ ਛੜੇਗਾ ਫੁੱਲ ਮਿਟੇਗਾ फल कारण फुले बन राए फल पाका तब फूल बिलाए ज्ञानें कारण कर्म अभ्यास ज्ञान भया तब कर्मे नाश सारे दा सारा कर्मकांड रह जांदा है जद मनुष्य ज्ञान दी शिखरता नु छू जें कर्मकांडी दा फे ओसदा ज्ञानखंडे दा आपस दे तालमेल ना बैठ ਸੰਬੰਧ ਨਾ ਜੋੜੇ। ਹਾਰਮਿਕ ਦੁਨੀਆ ਦੇ ਜਿਹੜਾ ਇਹ ਝਗੜਾ ਹੁੰਦਾ ਹੈ ਕਈ ਵਾਰ ਬੀਜ ਦਾ ਫੁੱਲ ਨਾਲ ਫੁੱਲ ਦਾ ਫਲ ਨਾਲ ਬੀਜ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ। ਫੁੱਲ ਆਪਣੀ ਹੋਂਦ ਨੂੰ ਕਾਇਮ ਰੱਖਣਾ ਚਾਹੁੰਦਾ ਹੈ। ਔਰ ਇਸ ਤ੍ਰੀਕੇ ਨਾਲ ਕੀ ਹੁੰਦਾ ਹੈ ਉਸ ਦਾ ਸੰਘਰਸ਼ ਹੋ ਜਾਂਦਾ ਹੈ ਜੋ ਫਲ ਹੋ ਗਿਆ। ਅੱਗੇ ਲੰਘ ਗਿਆ। ਔਰ ਕਾਲ ਮੇਲ ਨਹੀਂ ਬੈਠਦਾ ਬਸ ਇਹ ਥੋੜਾ ਜਿਹਾ ਪਲਾਸ ਸਾਮੇ ਥੋੜੇ ਸਾਹਮਣੇ ਰੱਖਾਂ ਪਹੁੰਚਣਾ ਤੇ ਆਨੰਦ ਤੱਕ ਹੈ ਯਾਤਰਾ ਸ਼ੁਰੂ ਕਰਨੀ ਪੈਗੀ ਜਪ ਥਾਂ ਇਹ ਹੀ ਲੜੀਵਾਰ ਉਦਾਸ ਆਪਦੇ ਦੇ ਸਾਹਮਣੇ ਵਿਚਾਰ ਰੱਖ ਰਿਹਾ ਹੈ ਮੰਜ਼ਿਲ ਆਨੰਦ ਹੈ ਪ੍ਰਾਪਤੀ ਆਨੰਦ ਹੈ ਆਨੰਦ ਹੋਏ ਬਿਨਾ ਜੀਵਨ ਨੂੰ ਬਿਲਕੁਲ ਸੁਪਾਉ ਨਹੀਂ ਮਿਲਣਾ ਚਾਹੇ ਕੁਝ ਵੀ ਜਗਤ ਵਿੱਚ ਮਿਲ ਜਾਏ ਧਨ ਮਿਲ ਜਾਏ ਪ੍ਰਭਤਾ ਮਿਲ ਜਾਏ ਪ੍ਰਤਿਸ਼ਟਾ ਮਿਲ ਜਾਏ ਜਲ ਯਸ ਮਿਲ ਜਾਏ ਪਰ ਜਿਤਨੇ ਚਿਰ ਤੱਕ ਆਨੰਦ ਨਹੀਂ ਮਿਲੇਆ ਤੇ ਆਨੰਦ ਦਾ ਮਿਲਣਾ ਹੀ ਪ੍ਰਮਾਤਮਾ ਦਾ ਮਿਲਣਾ ਹੈ ਤੇ ਪ੍ਰਮਾਤਮਾ ਦਾ ਮਿਲਣਾ ਹੀ ਆਨੰਦ ਦਾ ਮਿਲਣਾ ਯਾਤਰਾ ਆਰੰਭ ਹੋਵੇਗੀ ਜਪ ਤੋਸ਼ ਇਹੀ ਜਪ ਇੱਕ ਸਟੇਜ ਤੇ ਪਹੁੰਚ ਕੇ ਜਪ ਹੋ ਜਾਂਦਾ ਹੈ ਸ਼ਬਦ ਪ੍ਰਾਣਾ ਦੇ ਚੱਲਣ ਲੱਗ ਪੈਂਦੇ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਜਦ ਕੇ ਅਰੰਭਤਾ ਹੋਈ ਸ੍ਰੀ ਰਸਨਾ ਨਾਮ ਜਪਉ ਤਵ ਮਥੀਏ ਇਨ ਬਿਦ ਅੰਮ੍ਰਿਤ ਪਾਓ ਅਰੰਭਤਾ ਤੇ ਇਥਾ ਹੋਈ ਸੇਕ ਦੋ ਜੀਵੋ ਲਖ ਹੋਵੇ ਲਖ ਹੋਵੇ ਲਖਵੀਸ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਏ ਤਰਾ ਪੌੜੀਆਂ ਦਿੱਤ ਪੌੜੀਆਂ ਨੇ ਔਰ ਅਗਰ ਪੌੜੀਆਂ ਤੇ ਕੋਈ ਉੱਪਰ ਚੜ੍ਹੇਗਾ ਤਾਂ ਪਹਿਲੀ ਪੌੜੀ ਤੇ ਛੱਡਣੀ ਪੈਗੀ ਫਿਰ ਦੂਸਰੀ ਤੇ ਔਰ ਉੱਪਰ ਚੜ੍ਹਦਾ ਹੈ ਤਾਂ ਕੋ ਜਿਸ ਤੇ ਖੜਾ ਉਸਨੇ ਤੇ ਛੱਡਣੀ ਇੱਕ ਨਈਅਤ ਹੈ ਇਹ ਇੱਕ ਈਸ਼ਵਰੀ ਨਈਅਤ ਜਪ ਜਾਪ ਹੋ ਜਾਂਦਾ ਹੈ ਜਦ ਕੇ ਜਪ ਆਰੰਭ ਹੋਇਆ ਸਿੰਘ ਗਾ ਵੀਏ ਸੁਣੀਏ ਮਨ ਰੱਖੀਏ ਭਾਉ ਮਨ ਵਿੱਚ ਭਰੋਸਾ ਰੱਖ ਕੇ ਰਸਨਾ ਨਾਲ ਜਪਣਾ ਆਰੰਭ ਕਰ ਸਮਨ ਲੋਪੋ ਹੀ ਯਾਤਰਾ ਤੇ ਚੱਲ ਰਿਹਾ ਜੋ ਜਪ ਰਿਹਾ ਬਾਕੀ ਨਹੀਂ ਬਾਕੀ ਸਭ ਯਾਤਰਾ ਦੀ ਤਿਆਰੀ ਵੀ ਪੈ ਕਰ ਦਿਨ ਚਾਏ 50 ਸਾਲ ਤੋਂ ਵੀ ਅਗਰ ਗੁਰਦੁਆਰੇ ਆ ਰਹੇ ਨੇ ਤੇ ਜਪ ਆਰੰਭ ਨਹੀਂ ਤਾਂ ਬਸ ਇਹ ਰਸਤਾ ਪੁੱਛਦੇ ਬੈਨੇ ਤਿਆਰੀ ਪਏ ਕਰਦੇ ਨੇ ਚੱਲੇ ਕੋਈ ਔਰ ਐਸਾ ਵੀ ਹੋ ਜਾਂਦਾ ਕਈਆਂ ਦੀ ਸਾਰੀ ਜ਼ਿੰਦਗੀ ਤਿਆਰੀ ਚ ਲੰਗ ਜਾਂਦੀ ਐ ਚੱਲਦੇ ਇੱਕ ਕਦਮ ਵੀ ਕੋਈ ਨਹੀਂ ਕੂਛਤ ਹੈ ਪਥਕ ਤੇ ਮਾਰਗ ਨਾ ਥਰੇ ਪਗ ਪ੍ਰੀਤਮ ਕੇ ਦੇਸ ਕੈਸੇ ਬਾਤਨ ਸਜਾਈਏ ਆਇਆ ਐ ਗੁਰਦੁਆਰੇ ਔਰ ਸ਼ਾਇਦ ਸੂਝ ਸਮਝ ਲਈ ਮਿਲ ਗਈ ਕਿਉਂਕਿ ਗੁਰਦੁਆਰੇ ਆਣ ਦਾ ਮੁੱਦਾ ਵੀ ਇਤ ਨਹੀਂ ਐ ਗੁਰੂ ਦਵਾਰੇ ਹੋਏ ਸੋਜੀ ਪਾਇਸ ਸੂਝ ਸਮਝ ਲੈਣ ਲਈ ਇਥੇ ਆੜਾ ਹੈ ਮਾਰਗ ਦੀ ਪਹਿਚਾਣ ਕਰਨੀ ਹੈ ਮਾਰਗ ਉਤੇ ਚੱਲਣ ਦੀ ਪ੍ਰੇਰਣਾ ਲੈਣੀ ਹੈ ਜੋ ਚੱਲ ਪਿਆ ਯਾਤਰਾ ਆਰੰਭ ਹੋ ਗਈ ਤੇ ਚੱਲਣਾ ਕਿ ਜਿਸਨੇ ਜਪਣਾ ਆਰੰਭ ਕਰ ਦਿੱਤਾ ਤੇ ਜਪਣਾ ਕਿਵੇਂ ਗਾ ਵੀਏ ਸੁਣੀਏ ਮਨ ਰੱਖੀਏ ਬਾ ਰਸਨਾ ਉਸ ਦੀ ਗਾਇਣੀ ਕਰਨ ਲੱਗ ਪਵੇ ਵਾਹਿਗੁਰੂ ਵਾਹਿਗੁਰੂ ਤੇ ਕੰਨਾ ਨਾਲ ਉਹ ਸੁਣੇ ਅੰਦਰੋਂ ਉਸ ਦਾ ਭਰੋਸਾ ਵੀ ਹੋਵੇ ਕਿ ਹੈ ਪਰਮਾਤਮਾ ਹੈ ਇਹ ਸ਼ਰਤ ਕਿਉਂ ਲਾਈ ਹੈ ਜੋ ਇਹਨਾਂ ਅੱਖਾਂ ਨਾਲ ਦਿਖਾਈ ਨਾ ਦੇਵੇ ਔਰ ਜੋ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੋਵੇ ਉਸ ਤੇ ਵਿਸ਼ਵਾਸ ਕਰਨਾ ਕੋਈ ਸੌਖੀ ਖੇਡ ਨਹੀਂ ਹੈ ਇੰਜ ਕਹਿ ਲੋ ਕੋਈ ਹਜ਼ਾਰਾਂ ਚ ਇੱਕ ਦੋ ਮਨੁੱਖ ਹੋਣਗੇ ਜਿਨ੍ਹਾਂ ਦਾ ਪੂਰਾ ਵਿਸ਼ਵਾਸ ਬਜੇ ਹੋਵੇ ਬਾਕੀ ਸਭ ਇਨਕਾਰੀ ਨੇ ਮੰਦਰ ਮਸਜਿਦ ਗੁਰਦੁਆਰਿਆਂ ਦੀ ਭੀੜ ਨੂੰ ਵੇਖ ਕੇ ਕਿਦਰੇ ਅੰਦਾਜ਼ਾ ਨਾ ਲਾ ਲੈਣਾ ਕਿ ਸਾਰੀ ਦੁਨੀਆ ਧਾਰਮਿਕ ਹੈ ਦੋਸ਼ਵਤ ਬਰਦਾਸ਼ਤ ਕਰ ਲੈਣਾ ਬਹੁ ਗਿਣਤੀ ਦੇ ਵਿੱਚ ਮਸਜਿਦ ਦੇ ਵਿੱਚ ਵੀ ਅਧਾਰਮਕ ਬੈਠੇ ਹੁੰਦੇ ਨੇ ਬਹੁ ਗਿਣਤੀ ਦੇ ਵਿੱਚ ਮਸਜਦ ਜੋ ਹੈ ਮੰਦਿਰਾਂ ਦੇ ਵਿੱਚ ਵੀ ਅਧਾਰਮਕ ਬੈਠ ਰਹੇ ਹੁੰਦੇ ਨੇ ਔਰ ਬਹੁ ਗਿਣਤੀ ਵਿੱਚ ਗੁਰਦੁਆਰਿਆਂ ਵਿੱਚ ਵੀ ਉਹੀ ਆਉਂਦੇ ਨੇ ਜੋ ਚਲਦੇ ਕੋਈ ਨਹੀਂ ਜਿਨ੍ਹਾਂ ਦਾ ਵਿਸ਼ਵਾਸ ਟੁੱਟਿਆ ਹੋਇਆ ਹੈ ਭਰੋਸਾ ਕੋਈ ਨਹੀਂ ਕਉਕੇ ਭਰੋਸਾ ਵੱਜ ਜਾਏ ਤੋ ਮਾਰਾਦ ਤੇ ਮਨ ਜਾਣ ਕੇ ਰਦੇ ਬਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾਇਆ ਉੱਥੇ ਤੇ ਖੇਡ ਕੁਝ ਔਰ ਹੋ ਜਾਂਦੀ ਏ ਉੱਥੇ ਤੇ ਜਪ ਜਾਪ ਭੁੱਲ ਜਾਏਗਾ ਅਗਰ ਭਰੋਸਾ ਵੱਜ ਗਿਆ ਉੱਥੇ ਤੇ ਸ਼ਬਦ ਪ੍ਰਾਣਾ ਦੇ ਸ਼ਰਮ ਜਾਏਗਾ ਇਹ ਤੇ ਸ਼ਬਦ ਮੇਰੇ ਪ੍ਰਾਣ ਵਸਤ ਐ ਬਹੁੜ ਜਨਮ ਨਾ ਆਵਾ ਇਫਲਾਸਾ ਦਾਸ ਨੇ ਆਪ ਜੀ ਦੇ ਸਾਹਮਣੇ ਕੀਤਾ ਸੀ ਇਹ ਰਸਨਾ ਜੋ ਜਪਦੀ ਉਹ ਪ੍ਰਾਣਾ ਚ ਕਿਸ ਤਨਾ ਵਸ ਜਾਂਦਾ ਹੈ ਪੂਰਨ ਖਲਸਾ ਅੱਗੇ ਦੇ ਸਾਹਮਣੇ ਰੱਖਿਆ ਸੀ ਜਦੋਂ ਕੋ ਜਪ ਹੋ ਜਾਂਦਾ ਹੈ ਇਹੀ ਜਾਪ ਬੈਰਾਗ ਹੋ ਜਾਂਦਾ ਹੈ ਜਗਤ ਨਾਲੋਂ ਬਿਲਕੁਲ ਦੂਰ ਬੇ ਰੱਖ ਦਿੰਦਾ ਇਸ ਤਰ੍ਹਾਂ ਦਾ ਮਨੁੱਖ ਹੋਵੇਗਾ ਪਰਿਵਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ ਹੋਵੇਗਾ ਸੰਸਾਰ ਦੇ ਵਿੱਚ ਬਿਲਕੁਲ ਟੁੱਟਿਆ ਹੋਇਆ ਬਿਲਕੁਲ ਮਿਰਲੇ ਪਹੁੰਚ ਜਾਏ ਲਿਪਾਇ ਮਾਨ ਨਹੀਂ ਹੋਵੇਗਾ ਜਿਸ ਤਰ੍ਹਾਂ ਇੱਕ ਪੱਕੇ ਨਾਰੀਅਲ ਲਈ ਸਬੂਤ ਦੇਈਏ ਪੱਕਾ ਨਾਰੀਅਲ ਉਸ ਦੀ ਗਿਰੀ ਖੌਲ ਦੇ ਅੰਦਰ ਹੈ ਪਰ ਖੌਲ ਨਾਲੋਂ ਸੰਬੰਧ ਤੋੜ ਬੈਠੀ ਹੈ ਤੇ ਖੌਲ ਦੇ ਅੰਦਰ ਸੱਚ ਪਰ ਹੋ ਕੋਈ ਖੌਲ ਨਾਲ ਰਿਸ਼ਤਾ ਨਹੀਂ ਹੈ ਉੱਪਰ ਜਿਹੜਾ ਫੌਲ ਹੈ ਉਸ ਨਾਲ ਕੋਈ ਰਿਸ਼ਤਾ ਨਹੀਂ ਹੈ ਟੁੱਟ ਗਈ ਹੈ ਤੇ ਪਰਿਵਾਰ ਨਾਲ ਐਸੇ ਪਰਿਵਾਰ ਦੇ ਵਿੱਚ ਕੁਈ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਐ ਤੇ ਸੰਸਾਰ ਵਿੱਚ ਕੋਈ ਬਹੁਤ ਗੂੜਾ ਰਿਸ਼ਤਾ ਨਹੀਂ ਰਹਿ ਗਿਆ ਐ ਤੇ ਅਦੇ ਖੌਲ ਦੇ ਅੰਦਰ ਪਰ ਖੌਲ ਦੇ ਨਾਲ ਕੋਈ ਸੰਬੰਧ ਨਹੀਂ ਰਹਿ ਗਿਆ ਐ ਤੇ ਜੇ ਸਰੀਰ ਦੇ ਵਿੱਚ ਪਰ ਸਰੀਰ ਨਾਲ ਕੋਈ ਬਹੁਤ ਗਹਿਰਾ ਰਿਸ਼ਤਾ ਨਹੀਂ ਰਹਿ ਗਿਆ ਇਸ ਤਰ੍ਹਾਂ ਦਾ ਮਨੁੱਖ ਸੰਸਾਰ ਦੇ ਵਿੱਚ ਹੋ ਕੇ ਵੀ ਸੰਸਾਰ ਦੇ ਵਿੱਚ ਨਹੀਂ ਆਉਂਦਾ ਇਹੀ ਤੇ ਤ੍ਰਿਪਤਾ ਜੀ ਦਾ ਗਿਲਾ ਸੀ ਪੁੱਤਰ ਨਾਨਕ ਤੂੰ ਘਰ ਦੇ ਵਿੱਚ ਵੀ ਆਉਂਦਾ ਹੈ ਤੇਜ ਪ੍ਰਤੀਤ ਆਉਂਦਾ ਜਿਵੇਂ ਨਹੀਂ ਹੈ। ਇਹੀ ਤੇ ਤ੍ਰਿਪਤਾ ਦਾ ਗਿਲਾ ਸੀ। ਤੂੰ ਪਰਿਵਾਰ ਦੇ ਵਿੱਚ ਵੀ ਆਉਂਦਾ ਹੈ ਤੇ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ ਹੈ। ਸ਼ਾਨੁਖਸ਼ੀ ਨਹੀਂ ਆਉਂਦੀ। ਜਦ ਤੂੰ ਨਹੀਂ ਆਉਂਦਾ ਤੇਰੀ ਯਾਉ ਤੜਪਾਂਦੀ ਹੈ ਪਰ ਜਦ ਤੂੰ ਪਰਿਵਾਰ ਦੇ ਵਿੱਚ ਆਉਂਦਾ ਹੈ ਇਸ ਤਰ੍ਹਾਂ ਆਉਂਦਾ ਜਿਵੇਂ ਨਹੀਂ। ਕਾਮੀ ਮਨ ਦੁਖੀ ਆਦਿ ਵਾਕਈ ਇਸ ਤਰ੍ਹਾਂ ਦਾ ਮਨੁੱਖ ਸੰਸਾਰ ਦੇ ਚ ਹੋ ਕੇ ਵੀ ਸੰਸਾਰ ਦੇ ਚ ਨਹੀਂ ਆਉਂਦਾ ਅਭਿਆਸ ਦੇ ਚ ਇੱਕ ਮਾਰਗ ਆਉਂਦਾ ਹੈ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਦ ਬਣ ਜਾਂਦਾ ਹੈ ਇਸੇ ਨੂੰ ਕਹਦੇ ਨੇ ਸਨਾਤਨ ਮਤ ਦੇ ਸੰन्यास ਔਰ ਕਲਜੀ ਧਰਵੀ ਕੈਨ ਨੇ ਸੰਿਆਸੀ ਹੋਏ ਬਿਨਾਤੇ ਪਰਮ ਪੱਦਵੀ ਪ੍ਰਾਪਤੀ ਨਹੀਂ ਪਰ ਕਿਸ ਤਰ੍ਹਾਂ ਦਾ ਸੰਿਆਸੀ ਰੇ ਮਨ ਐਸੋ ਕਰ ਸੰਿਆਸਾ ਸ਼ਬਦ ਤੁਸੀਂ ਬਹੁਤ ਸੁਣਿਆ ਹੋਵੇਗਾ ਔਰ ਬੜਿਆਂ ਨੂੰ ਕੰਠ ਵੀ ਹੋਵੇ ਰੇ ਮਨ ਐਸੋ ਕਰ ਸੰਿਆਸਾ ਬਨ ਸੇ ਸਦਨ ਸਬਹਿ ਕਰ ਸਮਝੋ ਮਨ ਈ ਮਾਣੇ ਉਦਾਸਾ ਇਤਨੀ ਗੰਤ ਸਪਸ਼ਟ ਹੋ ਗਈ ਕਿ ਕਲਵੀਧਰ ਨੇ ਵੀ ਕਬੂਲ ਕਰ ਲਿਆ ਕਿ ਸੰਿਆਸੀ ਹੋਏ ਬਿਨਾ ਪਰਮਪੱਤੀ ਪ੍ਰਾਪਤੀ ਨਹੀਂ ਹੈ। ਅਗਾਲਪੁਰਖ ਦੀ ਪ੍ਰਾਪਤੀ ਨਹੀਂ ਹੈ। ਤਾਂ ਸੰਿਆਸੀ ਕੌਣ ਆਉਂਦਾ ਹੈ ਉਦਾਸੀ ਹੀ ਸੰਿਆਸੀ ਆਉਂਦਾ ਦੂਸਰਾ ਨਹੀਂ ਆਉਂਦਾ। ਮਨ ਹੀ ਮਾਇਆ ਉਦਾਸਾ ਜੋ ਉਦਾ ਆਪ ਉਦਾਸ ਨਹੀਂ ਉਤੇ ਸੰਿਆਸ ਕਾ ਦਾ। ਉਦਾਸੀ ਤੇ ਸੰਿਆਸੀ ਬਿਰਤੀ ਦੋਵੇਂ ਇਕੱਠਿਆਂ ਜੋ ਵੀ ਆ ਗਿਆ ਨੇ। ਉਦਾਸ ਮਨੋ ਸਨਿਆਸ ਨੂੰ ਗ੍ਰਹਿਨ ਕਰ ਹੀ ਲੈਣ ਦਾ ਹੈ ਉਦਾਸ ਉਦਾਸ ਮਨੁੱਖ ਲਈ ਇਹ ਜੀਵਨ ਅਸਾਉਰ ਪ੍ਰਦੇਸ਼ ਆਉਂਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਐਸਾ ਕਿਹਾ ਜਿਸ ਦਰਕਾਰਣ ਫਿਰਾਂ ਉਦਾਸੀ ਸੋਦਰ ਕੋਈ ਆਏ ਕਹੇ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੇ ਤੱਕ ਐਵੇਂ ਤੁਹਾਡੇ ਅੰਦਰ ਕੋਈ ਫਜ਼ੂਲ ਦਾ ਤਰਕ ਨਾ ਪੈਦਾ ਹੋ ਜਾਏ ਔਰ ਕਈ ਦਫਾ ਹੈਰਾਨੀ ਗੀ ਆਉਂਦੀ ਏ ਜੋ ਇਸ ਮੰਜ਼ਲ ਦੇ ਰਾਤੀ ਵੀ ਨਹੀਂ ਸੋਝ ਵੀ ਨਹੀਂ ਸਮਝ ਵੀ ਨਹੀਂ ਉਹ ਵੀ ਆਪਣੀ رائے ਦੇ ਦਿੰਦੇ ਨੇ ਹੈਰਾਨੀ ਗੀ ਆਉਂਦੀ ਏ ਔਰ ਗਜ਼ਬ ਦੀ ਗੱਲ ਹੈ ਕਿ ਧਾਰਮਿਕ ਦੁਨੀਆ ਦੇ ਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਹੈ ਜਿਸ ਮਾਰਗ ਦੇ ਪਾndi ਵੀ ਨਹੀਂ ਇਸ ਮਾਰਗ ਦਾ ਕੋਈ ਅਨੁਭਵ ਹੀ ਨਹੀਂ ਲੇਕਿਨ رائے ਦੇ ਦਿੰਦੇ ਨੇ ਕਿ ਆਪਣੀ رائے ਦਿੰਦੇ ਨੇ ਬੜੀ ਕੀਮਤੀ رائے ਕਹਿੰਨੇ ਨੇ ਸੜੀਏ ਬਿਲਕੁਲ ਸਹੀ ਹੈ ਖੈਰ ਮੁਖਤਸਰ ਦਿਖ ਮਰਸਤਰਾ ਸੰਿਆਸੀ ਤੇ ਉਦਾਸੀ ਦਿਰਤੀ ਦੋਵੇਂ ਇਕੱਠੀਆਂ ਨੇ ਉਦਾਸੀ ਸੰਿਆਸੀ ਹੁੰਦਣ ਲਾਜ਼ਮੀ ਗਨੂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜਿਸ ਦਰਕਾਰਣ ਫੇਰਾ ਉਦਾਸੀ ਸੋਦਰ ਕੋਈ ਆਏ ਕਹੇ ਸੰਸਾਰ ਤੋਂ ਉਦਾਸ ਹੋ ਕੇ ਮੈਂ ਜਿਸ ਦਰਦ ਦੀ ਤਲਾਸ਼ ਕਰ ਰਿਹਾ ਕੋਈ ਮੈਨੂੰ ਦੱਸੇ ਉਹ ਦਰਦ ਕਿੱਥੇ ਹੈ ਉਸ ਪਰਮਾਤਮਾ ਦਾ ਆਵਾਸ ਕਿੱਥੇ ਹੈ ਉਦਾਸ ਹੋ ਕੇ ਮੈਂ ਪਰ ਉਹ ਤਲਾਸ਼ ਕਰ ਰਿਹਾ ਗੁਰਨਾਣਕ ਦੇਵ ਜੀ ਮਹਾਰਾਜ ਦੇ ਵੱਡੇ ਸਹੇਬਜ਼ਾਦੇ ਸਿਰਫ ਸਿੱਖ ਜਗਤ ਵਿੱਚ ਇਤਨਾ ਹੀ ਕਿੰਨ ਤੋਂ ਬੰਦੂ ਹੈ ਕਿ ਉਹਨਾਂ ਨੇ ਗੁਰੂ ਨਾਨਕ ਦੀ ਇੱਕ ਦੋ ਥਾਵਾਂ ਤੇ ਬਚਨ ਨਹੀਂ ਮੰਨਿਆ ਹੁਕਮ ਅਦੋਲੀ ਦੀ ਪੇਸ਼ ਲੇਕਿਨ ਇਤਨੀ ਗੱਲ ਸਪਸ਼ਟ ਹੈ ਕਿ ਇਹ ਜਨਮ ਤੋਂ ਪੁਰਸ ਸੰਿਆਸੀ ਸੀ ਉਦਾਸੀ ਇਸ ਨੇ ਜੋ ਪੰਥ ਨੂੰ ਵੀ ਬਣਾਇਆ ਜਿਹੜਾ ਪੰਥ ਉਦਾਸੀ ਪੰਥ ਉਦਾਸ ਜਨਮ ਤੋਂ ਹੀ ਉਦਾਸੀ ਸੀ ਗੁਰਪ੍ਰਤਾਪ ਸੂਰਜ ਦੇ ਤੇ ਐਸਾ ਲਿਖਿਆ ਹੈ ਕੰਨ ਵੀ ਪਾਟੇ ਹੋਏ ਸਨ ਜਨਮ ਦੇ ਸਮੇਂ ਪਰ ਉਹ ਤਾਂ ਨੇ ਕਹਿ ਦਿੱਤਾ ਇਹ ਕੋਈ ਮਹਾਨ ਜੋਗੀ ਹੈ ਕੋਈ ਮਹਾਰਿਸ਼ੀ ਹੈ ਔਰ ਵਾਕਈ ਇਤਨੇ ਵੱਡੇ ਰਿਸ਼ੀ ਦੇ ਘਰ ਕਿਸੇ ਰਿਸ਼ੀ ਨਹੀਂ ਆਣਾ ਸੀ ਏਦਿਸ ਨੇ ਆਣਾ ਸੀ ਜਨਮ ਤੋਂ ਹੀ ਉਹ ਦਾਸ ਔਰ ਵਾਲ ਬੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜੇ ਹੀ ਉਦਾਸੀ ਨਾਨਕ ਬੰਧ ਦਾ ਬਹੁਤ ਵੱਡੇ ਪੱਦਰ ਤੇ ਸਾਰੇ ਭਾਰਤ ਦੇ ਵਿੱਚ ਪ੍ਰਚਾਰ ਕਰਦੇ ਰਹੇ ਕਾਬਲ ਕੰਧ ਹਰ ਦੇ ਚਬੀ ਅੱਜ ਵੀ ਜੋ ਕਾਬਲ ਕੰਧਾਰ ਦੇ ਸਿੱਖੀ ਹੈ ਗਾਲਬਨ ਕੀ 1 ਲੱਖ ਦੇ ਕਰੀਬ ਸਿੰਦ ਨੇ ਕਾਬਲ ਗਜਨੀ ਜਲਾਰਾਬਾਦ ਫੌਜ ਤਹਰਾਤ ਕੰਧਾਰ ਬਹੁਤ ਸਾਰੇ ਗੁਰਦੁਆਰੇ ਨੇ ਬੜੇ ਵੱਡੇ ਵੱਡੇ ਸ਼ਾਨਦਾਰ ਉਹ ਜੋ ਸਿੱਖੀ ਹੈ ਉਦਾਸੀਆਂ ਦੀ ਫੈਲਾਈ ਹੋਈ ਉਹਨਾਂ ਦਾ ਪ੍ਰਚਾਰ ਉਸ ਉਹਨਾਂ ਦੇ ਧੋਣੇ ਵੀ ਬਣੇ ਨੇ ਬਾਬਾ ਸ੍ਰੀ ਚੰਦੇ ਪੰਜ ਸਤ ਗੁਰਦੁਆਰੇ ਬਣੇ ਹੋਏ ਨੇ ਉਹਨੂੰ ਸ੍ਰੀ ਚੰਦ ਦੀ ਧਰਮਸਾਲ ਕਹਿੰਦੇ ਨੇ ਬਾਬਾ ਸ੍ਰੀ ਚੰਦ ਦੀ ਧਰਮਸਾਲ ਫਰੰਟੀਅਰ ਦੇchni ਕਾਫੀ ਸਨ ਤੇ ਲਹਿੰਦਾ ਪੰਜਾਬ ਜੋ ਲਾਹੌਰ ਤੋਂ ਪਰੇ ਦਾ ਪੰਜਾਬ ਸੀ ਇੱਥੇ ਵੀ ਉਦਾਸੀਆਂ ਦੇ ਬੇਰੇ ਵੱਜਿਆ ਦਸ ਫਿਰ ਜਗਨਨਾਥ ਪੁਰੀ ਰਾਮੇਸ਼ਵਰਮ ਕੇ 88 ਤੀਰਥਾਂ ਦੇ ਉੱਤੇ ਜਿਹੜੇ ਆਸਥਾਨ ਸਨ ਇਹ ਵੀ ਉਦਾਸੀਆਂ ਦੇ ਸਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰਨਾਨਕ ਪੰਥ ਦਾ ਇਹ ਪ੍ਰਚਾਰ ਕਰਦੇ ਸਨ ਇਹ ਵੀ ਮੈਰਸ ਕਰਦੇ ਇਹ ਸਿੱਖ ਜਗਤ ਦੇ ਆਦ ਮਿਸ਼ਨਰੀ ਸਨ ਪਹਿਲੇ ਮਿਸ਼ਨਰੀ ਇਨਾ ਨਹੀਂ ਪ੍ਰਚਾਰ ਦਿੱਤਾ। ਅਕਾਲੀ ਲਹਿਰ ਤੋਂ ਪਹਿਲੇ ਨਨਕਾਣਾ ਸਾਹਿਬ ਹੋਰ ਸਾਰੇ ਵੱਡੇ-ਵੱਡੇ ਸਥਾਨ ਇਨਾ ਕੋਲ ਸੀ। ਬਤ ਕਿਸਮਤੀ ਐਸੀ ਹੋਈ ਕਿ ਸਿਰਫ 2% ਉਦਾਸੀ ਭ੍ਰਸਟ ਹੋ ਗਏ। 2% 98 ਠੀਕ ਸਨ। 2% ਹੰਕਾਰੀ ਹੋ ਗਏ। 2% ਵਿਕਾਰੀ ਹੋ ਗਏ। ਉਨਾ ਦੋ ਫਿਸਦੀ ਉਦਾਸੀਆਂ ਨੂੰ ਦੇਖ ਕੇ ਜੋ ਵ੍ਰਸ਼ਟ ਹੋਏ ਸਨ ਇੱਕ ਲਹਿਰ ਚਲੀ ਕਿ ਗੁਰਦੁਆਰੇ ਇਹਨਾਂ ਕੋਲ ਲੈ ਲਈਏ ਹਾਲਾਂਕਿ ਕਿ ਉਦਾਸੀ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਸਨ ਦੁਪਹਿਰੇ ਦਸਮ ਗ੍ਰੰਥ ਦੀ ਕਥਾ ਕਰਦੇ ਸਨ ਔਰ ਸ਼ਾਮ ਨੂੰ ਰਾਤ ਦੇ ਸਮੇਂ ਗੁਰਪ੍ਰਤਾਪ ਸੂਰਜ ਦੀ ਕਥਾ ਕਰਦੇ ਸਨ ਤਿੰਨ ਤਰ੍ਹਾਂ ਦੀ ਕਥਾ ਹੁੰਦੀ ਸੀ ਮੇਰਾ ਵੀ ਬਚਪਨਾ ਹੈ ਪਰ ਉਸ ਜ਼ਮਾਨੇ ਦੀ ਗੱਲਾ ਉਸ ਬਚਪਨ ਦੀ ਮੈਨੂੰ ਯਾਦ ਨੇ ਆਪਣੇ ਬਚਪਨ ਦੀ ਤਿੰਨ ਟੈਮ ਤਥਾ ਉਨਹੀ ਸੀ ਦਾਸ ਦੇ ਇਲਾਕੇ ਫਰੰਟੀਅਰ ਦੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰੇ ਦਸਮ ਗ੍ਰੰਥ ਦੀ ਜਿਹਦੇ ਕੋਲ ਵਕਤ ਹਾਇਆ ਦਿਸਣੋ ਸ਼ਾਮੀ ਗੁਰਪ੍ਰਤਾਪ ਸੂ ਰਹੀ ਤੇ ਇਹ ਇਤਿਹਾਸਕ ਕਥਾ ਹੁੰਦੀ ਸੀ ਰਾਤ ਨੂੰ ਦੁਪਹਿਰੇ ਦਸਮ ਗ੍ਰੰਥ ਦੀ ਜੋ ਵਕਤ ਕੱਢ ਸਕਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਨੂੰ ਸਮਝਣਾ ਚਾਹੁੰਦੇ ਨੇ ਹੋ ਆ ਕੇ ਸਮਝ ਲੈ ਇਹ ਤਿੰਨੇ ਕਥਾਵਾਂ ਅਜ ਵੀ ਹਜ਼ੂਰ ਸਾਹਿਬ ਆਉਂਦੀਆਂ ਨੇ ਸਵੇਰੇ ਗੁਰੂ ਗ੍ਰੰਥ ਸਾਹਿਬ ਦੀ ਦੁਪਹਿਰ ਨੂੰ ਦਸਮ ਗ੍ਰੰਥ ਦੀ ਸ਼ਾਮ ਨੂੰ ਗੁਰਪ੍ਰਭਾਉ ਸੂਰਜੀ ਦੀ ਇਹ ਅਸਤਾਨ ਵਿੱਚ ਉਦਾਸੀਆਂ ਕੋਲ ਸੀ ਇਹ ਵੀ ਮੈਰਜ਼ ਕਰਦੇ ਹਨ ਮਹਾਨੀ ਨਾਰਾਇਣ ਦਾਸ ਜਿਸ ਦੇ ਕੋਲ ਲੰਕਾਣਾ ਸਾਹਿਬ ਸੀ ਇਹ भ्रष्ट ਹੋ ਗਿਆ ਉਸ ਹੋਇਆ ਕੁਝ ਅੰਗਰੇਜ਼ਾਂ ਦੀ ਚਾਲ ਰਾਹ ਪੋਣਾ ਨੇ ਦੇਖਿਆ ਕੇਂਦਰੀ ਅਸਥਾਨ ਹੈ। ਪਰ ਸਾਰਾ ਸਿੱਖ ਜੁੜਿਆ ਹੋਇਆ ਹੈ ਇਸ ਮੰਤ ਨੂੰ ਕਾਬੂ ਕਰੀਏ। ਮੁਠੀ ਚਲਾਈਏ ਜਿਸੇ ਹਕੂਮਤਾਂ ਆਮ ਕਰਦੀਆਂ। ਤਾਂ 2 ਫੀਸਦੀ ਮਹੰਤ ਬਰਸ਼ਟ ਹੋ ਗਏ। ਲਹਿਰ ਚੱਲੀ ਸਿੱਖਾਂ ਚ ਰੋਸ ਪੈਦਾ ਹੋਇਆ ਹੈ ਬਰਸ਼ਟ ਹੋਏ ਨੇ। ਅਸੀਂ ਸਾਰੇ ਗੁਰਦੁਆਰੇ ਖੋਲੇ ਨਾ ਬੋਲ। ਤਮਾਮ ਲੈ। ਬਈ ਅਸੀ ਆਦੂ ਪ੍ਰਚਾਰ ਦੇ ਰਾਹ ਰੇ ਪਤਾ ਸਹਿਜੇ ਸਹਿਜੇ ਕੀ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਕਥਾ ਬੰਦ ਹੋਈ ਦਸਮ ਗ੍ਰੰਥ ਦੀ ਕਥਾ ਬੰਦ ਹੋਈ ਗੁਰੂ ਪ੍ਰਤਾਪ ਸੂਰਜ ਦੀ ਕਥਾ ਵੀ ਬੰਦ ਟਾਵਾ ਟਾਵਾ ਥਾਵਾ ਦੇ ਰਹਿ ਨਾ ਮਿਸ਼ਨਰੀ ਰੇ ਨਾ ਉਹਨਾਂ ਤਿੰਨਾਂ ਮਹਾਨ ਗ੍ਰੰਥਾਂ ਦੀ ਕਥਾ ਕਰਨ ਵਾਲੇ ਕਥਾਕਾਰ ਪਹਿਨੇ ਜਿੱਥੇ ਕਰੀਬਨ ਕਈ ਵਨ ਹਰ ਹਿੰਦੂ ਘਰਾਂ ਨੇ ਇੱਕ ਬੱਚਾ ਸਿੰਘ ਸਜਦਸ ਉਹਨਾਂ ਨੂੰ ਅਸੀ ਸੈਦਾਰੀ ਕਹਿੰਦੇ ਸੀ ਜਿਹੜਾ ਇਹ ਬੱਚਾ ਸਿੰਘ ਸਜਾ ਲਓ ਸੈਦਾਰੀ ਕਿਸ਼ਾਦਾਰੀ ਸੈਦਾਰੀ ਦੋ ਤਰ੍ਹਾਂ ਦੀ ਸਿੱਖੀ ਸੀ ਸਿੱਖੀ ਵੱਧ ਰਹੀ ਸੀ ਉਦਾਸੀਆਂ ਦਰਗੇਸ਼ ਔਰ ਨਿਰਵਲਿਆ ਕਰਕੇ ਇਹਨਾਂ ਦੋ ਆਗੂ ਅਸਥਾਨ ਸਨ ਗੁਰਦੁਆਰਾ ਐਕਟ ਬਣਿਆ ਔਰ ਅਸੀਂ ਇਹ ਗੁਰਦੁਆਰੇ ਉਹਨਾਂ ਕੋਲ ਲੈ ਲੈ ਦੇਣਾਂ ਤੇ ਕਾਨੂੰਨ ਬਣ ਗਿਆ ਪਰ ਇਹ ਲਹਿਰ ਅਕਾਲੀਆਂ ਨੇ ਜਿੱਤ ਲਈ ਬੜੀ ਖੁਸ਼ੀ ਮਨਾਈ ਕੌਮ ਨੇ ਗੁਰਦੁਆਰੇ ਸਾਡੇ ਕੋਲ ਆ ਗਏ ਹੁਣ ਹੁਣ ਕੌਣ ਦੱਸੇ ਧਾਰਮਿਕ ਅਸਥਾਨ ਤੇ ਚਲਾਣਾ ਚਲਾਣੇ ਸੰ ਧਰਮ ਦੇ ਗਿਆਨੀਆਂ ਨੇ ਵਪਾਰੀ ਵਕਤ ਵਦ ਇਨਸਾਮ ਕਰ ਸਕਦਾ ਚਲਾ ਨਹੀਂ ਸਕਦਾ ਸੰਸਾਰੀ ਵੱਤ ਤੋਂ ਵੱਦ ਇਨਜ਼ਾਮ ਕਰ ਸਕਦਾ ਚਲਾ ਨਹੀਂ ਸਕਦਾ ਧਰਮ ਮੰਦਰ ਨੂੰ ਤੇ ਕੋਈ ਧਰਮ ਬਿਰਤੀ ਦੀ ਸੋਜ ਬੋਝ ਰੱਖਣ ਵਾਲਾ ਹੀ ਚਲਾਵੇਗਾ ਇਹ ਸਾਰੇ ਅਸੀਂ ਕੱਢ ਦਿੱਤੇ ਨਿਰਮਲੇ ਵੀ ਉਦਾਸੀ ਹੋਇਆ ਕਿ 50 ਸਾਲਾਂ ਚ ਅਸੀਂ ਇੱਥੇ ਪਹੁੰਚ ਗਏ ਕਿ ਕਰੀਬਨ ਕਰੀਬਨ ਅੱਧੀ ਦੁਨੀਆ ਦੇ ਪ੍ਰਬੰਧਕਾਂ ਦੇ ਆਪਣੇ ਬੱਚੇ ਪਦ ਉਹਨਾਂ ਨੂੰ ਵੀ ਸਿੱਖੀ ਸਰੂਪ ਨਾ ਦੇ ਸਕੇ ਔਰ ਪ੍ਰਬੰਧਕ ਖੁਦ ਵੀ ਸਿੱਖਣਾ ਰਹ ਸਕੇ ਜਗਤ ਨੂੰ ਅਮ੍ਰਿਤਛ ਕਾਣਾ ਸੀ ਉਹ ਫੁੱਦ ਸ਼ਰਾਬੀ ਹੋ ਗਏ ਇਹੀ ਇਲਜ਼ਾਮ ਨਰੇਂਦਰ ਦਾਸ ਤੇ ਸੀ ਸ਼ਰਾਬ ਪੀਂਦੇ ਰਹ ਨਰੇਂਦਰ ਦਾਸ ਸ਼ਰਾਬ ਪੀਂਦੇ ਤੇ ਦੇ ਕੋਲ ਬੁਰਦਾਰਾ ਲੈ ਲੋ ਠੀਕ ਹੈ ਗਲਤ ਸੀ ਪਰ سلسلہ ਬਾਤ ਵਿੱਚ ਕੀ ਹੋਇਆ ਕੋਈ ਤਰੱਕੀ ਨਾ ਮਈ ਜਿਤਨੇ 18 ਤੀਰਥਾਂ ਦੇ ਉਦਾਸੀਆਂ ਦੇ ਅਸਥਾਨ ਸਨ ਉਸੇ ਜੇ ਸੇ ਜੇ ਮਤ ਬੰਦ ਹੋ ਗਏ। ਔਰ ਉੱਥੇ ਨਾਨਕ ਪੰਥ ਦਾ ਪ੍ਰਚਾਰ ਆਉਂਦਾ ਸੀ। ਮਾੜੀ-ਮੋਟੀਆਂ ਥੋੜੀਆਂ ਯਾਦਗਾਰਾਂ ਰਹਿ ਗ੍ਰੇਨ ਹੋਣ ਹੈ ਨਹੀਂ। ਜਗਨਨਾਥ ਪੁਰੀ ਦੇ ਸ੍ਰੀ ਗੁਰਦੁਆਰਾ ਸੀ ਮੰਦਰ ਦੇ ਸਾਹਮਣੇ ਔਰ ਗੁਰੂ ਨਾਨਕ ਦੀ ਬਾਣੀ ਗੂੰਜਦੀ ਸੀ। ਰਾਮੇਸ਼ਰ ਮੰਦਿਰ ਚ ਨਹੀਂ ਗੁਰਦੁਆਰਾ ਸੀ ਲੰਕਾ ਤੋਂ ਉੱਥੋਂ ਹੀ ਜਾਂਦੇ ਨੇ। ਔਰ ਸਿਰਫ ਉਦਾਸੀ ਸੰ ਜੋ ਅੱਜ ਛੋਟੀਆਂ-ਮਾਮੂਦੀਆਂ ਯਾਦਗਾਰ ਰਹਿ ਗਈ ਹੈ। ਬਾਕੀ तमाम ਤੀਰਥਾਂ ਤੇ ਵੀ ਸਨ। ਬਿਲਕੁਲ ਨਾਮ ਮਾਤਰ ਹਣੋ ਗੱਲ ਨਾ ਰਹਿ ਗਈਆਂ ਨੇ ਹਾਲਾਂਕਿ ਉਸ ਦੰਦਰੇ ਨਾਲ سلسلہ ਚੱਲਦਾ ਰਹਿੰਦਾ ਜਿੱਥੇ ਤੱਕ ਮੈਂ ਅਤਕਤਨੀ ਨਹੀਂ ਕਰਦਾ ਭਾਰਤ ਦੀ 80% ਆਬਾਦੀ ਸਿਕੋਣੇ ਸੀ ਜਿਸ ਦੰਦਰ ਨਾਲ ਚੱਲ ਰਿਹਾ ਸੀ ਸਦਗੁਰੂਆਂ ਨੇ ਕਿਹਾ ਸੀ ਨੰ ਗਰੀਬ ਦਾ ਮੋ ਗੁਰੂ ਕੀ ਗੋਲ ਹੈ ਉਹਦਾ ਸੀ ਇਸ ਤਰ੍ਹਾਂ ਕਰਦੇ ਸਨ ਇੱਕ ਤੇ ਧਰਮ ਦਾ ਪ੍ਰਚਾਰ ਕਰਦੇ ਸਨ ਨਾਲੇ ਇਲਾਜ ਵੀ ਕਰਦੇ ਸਨ ਜੜੀ ਬੂਟੀ ਦਾ ਵੀ ਗਿਆਨ ਰੱਖਦੇ ਸਨ ਦੂਜਾ ਲੋੜ ਬੰਦਾ ਦੀ ਲੋੜ ਵੀ ਪੂਰੀ ਕਰਦੇ ਸ। ਕੋਸੀ ਕੀ ਵਧ ਰਹੀ ਸੀ। ਬਦਕਿਸਮਤੀ ਹੋਈ। ਧਾਰਮਿਕ ਅਸਥਾਨ ਆ ਗਏ ਉਹਨਾਂ ਦੇ ਹੱਥਾਂ 'ਚ ਜੋ ਬਿਲਕੁਲ ਪੂਰੇ ਰਾਜਨੀਤਕ। ਤੇ ਫਿਰ ਇਲੈਕਸ਼ਨ ਨਾਲ ਚੋਣ ਆਉਣੀ। ਤੁਮ ਇਲੈਕਸ਼ਨ ਨਾਲ ਚੋਣ ਆਉਣੀ ਤੇ ਦੋ ਧੜੇ ਤੇ ਆਪਸ ਵਿੱਚ ਬਣ ਜਾਣਗੇ। ਹਰ ਸ਼ਹਿਰ ਦੇ ਵਿੱਚ ਬਣ ਜਾਣਗੇ। ਕਮ ਸੇ ਕਮ ਸਿਕ ਦੋ ਧੜਿਆਂ 'ਚ ਤੇ ਤਕਸੀਮ ਹੋਣਗੇ ਇਲੈਕਸ਼ਨ ਜੋ ਆਣ। ਪਾਰਟੀਆਂ ਦੋ ਤੇ ਬਣਨ ਗਈਆਂ। ਇੱਕ ਦਹਾ ਸਿੱਖਾਂ ਨੂੰ ਦੋ ਹਿੱਸਿਆਂ 'ਚ ਵੰਡਦੇ ਹੀ ਹੈ ਤੇ ਇਹਨਾਂ ਨੂੰ 10 ਹਿੱਸਿਆਂ 'ਚ ਵੰਡਦੇ ਆ ਕੀ ਧੀਰ ਲੱਗਦੀ ਹੈ ਇਹਨਾਂ ਨੂੰ 30 ਹਿੱਸਿਆਂ 'ਚ ਵੰਡਦੇ ਆ ਵੀ ਧੀਰ ਲੱਗਦੀ ਹੈ ਸਿੱਖ ਵੰਡੇ ਹੋਏ ਕਮਜ਼ੋਰ ਹੋਏ ਇਸੇ ਕਮਜ਼ੋਰੀ ਤੋਂ ਲਾਭ ਉਠਾਇਆ ਰਾਧਾ ਸਾਨੀਆਂ ਨੇ ਨਿਰੰਕਾਰੀਆਂ ਨੇ ਔਰ ਉਹਨਾਂ ਨੂੰ ਸ਼ੈਦ ਹੀ ਮਿਲ ਗਏ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਤੇ ਗੁਰੂ ਵੀ ਖੜੇ ਕਰ ਦਿੱਤੇ ਜਿਸ ਸੇਕਨ ਸਿਵ ਪ੍ਰਧਾਨ ਦੇ ਨਾਮ ਤੇ ਸ਼ਿਕੱਤਰ ਦੇ ਨਾਮ ਤੇ 2 3 4 ਪਾਰਟੀਆਂ ਹੀ ਤਕਸੀਮ ਹੋ ਸਕਦੇ ਨੇ ਤਾਂ ਆਪਾਂ ਗੁਰੂ ਦੇ ਨਾਮ ਤੇ ਵੀ ਇਹਨਾਂ ਨੂੰ ਤਕਸੀਮ ਕਰ ਦਈਏ ਨਾਮਦਾਰੀਆਂ ਦਾ ਗੁਰੂ ਬਣ ਗਿਆ ਰਾधा ਸਵਾਮੀਆ ਦਾ ਬਣ ਗਿਆ ਨਿਰੰਕਾਰੀਆਂ ਦਾ ਬਣ ਗਿਆ ਔਰ ਜਿੰਨੇ ਪੰਜਾਬ ਵਿੱਚ ਡੇਰੇ ਨੇ ਭਾਵੇਂ ਇਹਨਾਂ ਨੇ ਆਪਣੇ ਉੱਪਰ ਗੁਰੂ ਦੀ ਮੋਹਰ ਨਹੀਂ ਲਾਈ ਕਰੀਬਨ ਕਰੀਬਨ ਤੇ ਆਪਣੀਆਂ ਗਧੀਆਂ ਹੀ ਲਾ ਕੇ ਬੈਠੇ ਨੇ ਇਹ ਵੀ ਮੈਰਜ ਕਰਦੇ ਆ ਔਰ ਇਸ ਤਰ੍ਹਾਂ ਕੀ ਹੋਇਆ ਪੰਥ ਮਰਿਆਦਾ ਤੇ ਸੰਤ ਮਰਿਆਦਾ ਟਕਰਾ ਗਈ ਅਰ ਸੰਤ ਦੀ ਆਪਣੀ ਮਰਿਆਦਾ ਹੋ ਗਈ ਕਿ ਪੰਥ ਦੀ ਆਪਣੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਾ ਹੋਏ ਕੋਈ ਵੀ ਨਹੀਂ ਸਹਿਮਤ ਇਹ ਵੀ ਮੈਲਸ ਕਰਦੇ ਆਂ ਆਪਣੀ ਆਪਣੀ ਮਰਿਆਦਾ ਇਕ ਤੇ ਹੈ ਨਾ ਅਕਾਲ ਤਖਤ ਦੀ ਬਿਲਡਿੰਗ ਨੂੰ ਗਿਰਾਣਾ ਦੁਸ਼ਟ ਬਣਾ ਇਹ ਜਾਬਰਾਨਾ ਕੰਮ ਇਕ ਹੈ ਅਕਾਲ ਤਖਤ ਦੀ ਮਰਿਆਦਾ ਨੂੰ ਖੰਗ ਕਰਨਾ ਉਹਨੂੰ ਗਿਰਾਣਾ ਇਹ ਦੋ ਤਰ੍ਹਾਂ ਦੀ ਗਰਾਵਟ ਆਉਂਦੀ ਏ ਇਕ ਹੁੰਦਾ ਹੈ ਅਗਲ ਤਫਦ ਦੇ ਆਕਾਰ ਨੂੰ ਦਰਾਨਾ ਇੱਕ ਹੁੰਦਾ ਹੈ ਅਗਲ ਤਖਦ ਦੇ ਵਿਚਾਰ ਨੂੰ ਦਰਾਨਾ ਅਗਰ ਉਹ ਘਾਤਕ ਨੇ ਦੁਸ਼ਟ ਨੇ ਜੋ ਅਗਲ ਤਫਦ ਦੇ ਆਕਾਰ ਨੂੰ ਮਿਟਾਣਾ ਚਾਹੁੰਦੇ ਨੇ ਤਾਂ ਉਹ ਕੌਣ ਹੋਵੇ ਜੋ ਵਿਚਾਰ ਨੂੰ ਮਿਟਾਣਾ ਚਾਹੁੰਦੇ ਪਰ ਉਹ ਕੌਣ ਸੋਚੇ ਸੋਚ ਵਿਚਾਰ ਵਾਲੀ ਦਲ ਨਹੀਂ ਰਹੇ ਸੋਚੇ ਚਾਰ ਦਾ سلسلہ ਨਹੀਂ ਇਹ ਕੌਮੀ ਦਰਦ ਦੇ ਨਾਤੇ ਮਿਥਾ-ਥਾਤੇ ਇੱਕ ਨਕੀ ਜੀਆਂ ਆਵਾਜ਼ ਤੁਹਾਡੇ ਸਾਹਮਣੇ ਰੱਖਦੇ ਨਾ ਪੰਥ ਦੀ ਮर्यादा ਨਾਲ ਹੀ ਜ਼ਿੰਦਾ ਰਹੇਗਾ ਵਰਨਾ ਨਹੀਂ ਰਹਿ ਸਕਦਾ ਕਿਉਂਕਿ ਸੰਤ ਤੇ ਕਮ ਸੇ ਕਮ ਹਜ਼ਾਰਾਂ ਨੇ ਇਰਤੇ ਹਜ਼ਾਰਾਂ ਤਾਂ ਦੀ ਮर्यादा ਹੋ ਜਾਏਗੀ ਪੰਥ ਖੇਰੂ ਖੇਰੂ ਹੋ ਜਾਏਗੀ ਸ਼ਾਇਦ ਆ ਤੇ ਐਸਾ ਸੀ ਸੰਤ ਪੰਥ ਨਾਲ ਸਹਿਮਤ ਹੁੰਦਾ ਅੱਜ ਦਾ ਸੰਤ ਪੰਥ ਨਨ ਸਹਿਮਤ ਨਾਲ ਆ ਰਿਹਾ ਕੋਈ ਵੀ ਸਹਿਮਤ ਨਹੀਂ ਕੋਈ ਵੀ ਸੰਤ ਪੰਥ ਦੀ ਮਰਿਆਦਾ ਨਾਲ ਸਹਿਮਤ ਨਹੀਂ ਹੈ ਔਰ ਕੋਈ ਵੀ ਸੰਤ ਆਪਣੇ ਆਸਾਨ ਨੂੰ ਗੁਰਦੁਆਰਾ ਕਹਿ ਲਾ ਕੇ ਰਾਜ਼ੀ ਨਹੀਂ ਇਹ ਆਸ਼ਰਮ ਹੈ ਇਹ ਡੇਰਾ ਹੈ ਇਹ ਠਾਠ ਹੈ ਇਹ ਗੁਰਦੁਆਰਾ ਨਹੀਂ ਮੈਂ ਛੋਟੀ ਜਿਹੀ ਜ਼ੁਬਾਨ ਨਾਲ ਵੱਡੀ ਗੱਲ ਬਿਆ ਕਰਦਾ ਔਰ ਇਹ ਤਵਾਮ ਨਾਮ ਐਸੇ ਨੇ ਆਪਣੇ ਇਜਾਦ ਕੀਤੇ ਹੋਏ ਨੇ ਪਰ ਨਾ ਪੁਰਾਣਾ ਨਾਮ ਤੇ ਇਹ ਹੀ ਸੀ ਗੁਰਦੁਆਰਾ ਗੁਰਦਵਾਰਿਆਂ ਦਾ ਨਾਮ ਗੁਰਦੁਆਰਾ ਮਿਟਾ ਕੇ ਹੋਰ-ਵਾਰ ਨਾਮ ਦੀ ਆਰਮਕ ਸਤਲਾ ਨੂੰ ਦਿੱਤੇ ਗਏ ਔਰ ਇਸ ਤਰ੍ਹਾਂ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਡਾ ਆਪਣਾ ਸਥਾਨ ਇੱਥੇ ਸੱਡੀ ਮਰਿਆਦਾ ਚਲੇਗੀ ਪੰਥ ਦੀ ਨਹੀਂ ਗੁਰੂ ਦੀ ਨਹੀਂ ਵਿਚਾਰ ਕਰਕੇ ਗੁਰੂ ਸੰਗੁਰੂ ਗ੍ਰੰਥ ਜੀ ਔਰ ਆਗਾਰ ਕਰਕੇ ਗੁਰੂ ਸੀ ਗੁਰੂ ਪੰਥ ਤੇ ਜੇ ਪੰਥ ਦੀ ਮਰਿਆਦਾ ਨਹੀਂ ਮੰਨੀ ਇੱਕ ਗੱਲ ਸਪਸ਼ਟ ਹੋ ਗਈ ਗੁਰੂ ਦੇ ਆਕਾਰ ਤੋਂ ਇਨਕਾਰੀ ਹੋਏ ਤੇ ਅਜ ਗੁਰੂ ਦੇ ਆਕਾਰ ਤੋਂ ਇਨਕਾਰੀ ਕਲ ਵਿਚਾਰ ਤੋਂ ਇਨਕਾਰੀ देर ਕੀ ਲਗਣੀ ਕੋਈ ਆਕਾਰ ਨੂੰ ਮਿਟਾਂਦਾ ਹੈ ਕੋਈ ਵਿਚਾਰ ਨੂੰ ਮਿਟਾਂਦਾ ਹੈ ਫਿਰ ਇਹ ਤੇਨੇ ਵਿਚਾਰ ਉਹ ਹੈ ਗੱਲ ਆ ਗਈ ਘਾਟੇ ਚ ਰਹਿਆ ਸੀ ਇਸ ਬੰਗਬਤ ਹੋਰ ਤਰੀਕਾ ਬਣਾ ਕੇ ਜਦੋਂ ਮੈਂ ਅਖੀਰ ਮਈ ਦੇ ਮਹੀਨੇ ਚ ਵਿਦੇਸ਼ ਦੀ ਯਾਤਰਾ ਲਈ ਦੇਸ਼ ਤੋਂ ਰਵਾਨਾ ਹੋਇਆ ਸੀ ਬਾਬਾ ਹਰਵੰਦ ਸਿੰਘ ਜੀ ਦਿੱਲੀਸ ਮੈਨੂੰ ਮਿਲੇ ਗੁਰਦੁਆਰਾ ਸੀਸਗੰਜ ਸਾਹਿਬ ਦੀ ਸੇਵਾ ਕਰਾਰੇ ਨੇ ਦਾਸ ਨਾਲ ਕਾਫੀ ਪਿਆਰ ਕਰਦੇ ਨੇ ਮੈਨੂੰ ਕਹਿਣ ਲੱਗੇ ਬਹੁਤ ਵੱਡਾ ਹੌਨ ਖਰਾਬਾ ਹੋਇਆ ਸੀ ਜਦ 2 ਸਦੀ ਮਹੰਤ ਬਰਸ਼ਟ ਹੋਏ ਸੰਤੇ ਸੀ ਉਹਨਾਂ ਕੋਲ ਗੁਰਦੁਆਰੇ ਲੈ ਉਹਨੂੰ ਤਰਬਾ ਬੋਇਸ ਬਹੁਤ ਸ਼ਹਿਦੀਆਂ ਬਾਲਦੇ ਬਹੁਤ ਮਾਰੇ ਗਏ ਮੈਨੂੰ ਕਹਿਣ ਲੱਗੇ ਉਹਨਾਂ ਤੋਂ ਹਜ਼ਾਰਾਂ ਗੁਣਾ ਵਧ ਖੂਨ ਖਰਾਬਾ ਹੋਏਗਾ ਤਾਂ ਇਹਨਾਂ ਪੋਲੀਟਿਸ਼ਨ ਲੋਗਾਂ ਕੋਲ ਗੁਰਦੁਆਰੇ ਆਜ਼ਾਦ ਹੋਣਗੇ ਵਰਨਾ ਨਹੀਂ ਉਹ ਇਤਨੀ ਤਾਕਤ ਦੇ ਚ ਨਹੀਂ ਸਨਮਾਨ ਫਿਰ ਵੀ ਖੂਨ ਖਰਾਬਾ ਹੋਇਆ ਇਹਨਾਂ ਕੋਲ ਤੇ ਬੜੀ ਤਾਕਤ ਹੈ ਸਰਬ ਦੇ ਮਨਿਸਟਰਾਂ ਨਾਲ ਸੰਬੰਧਨ ਸਭ ਪੱਕੇ ਰਾਜਨੀਤਿਕ ਨੇ ਦੇਖ ਦੇਖ ਪਿਛ ਤਰੀਕੇ ਨਾਲ ਜੋ ਹੈ ਦੇਖਿਆ ਗਿਆ ਹੈ। اور ਕਰੀਬਨ ਕਰੀਬਨ तमाम politician ਨੇ 6ਵੇਂ ਮਹੀਨੇ 7ਵੇਂ ਮਹੀਨੇ ਕਿਧਰੇ ਗੁਰਦੁਆਰੇ ਆ ਗਏ ਤੇ ਆ ਗਏ ਗੁਰਦੁਆਰੇ ਨਾਲ ਕੋਈ ਮਤਲਬ ਨਹੀਂ ਹੈ। ਗੁਰਦੁਆਰੇ ਨੂੰ ਤੇ ਇੱਕ ਪੌੜੀ ਬਣਾਇਆ ਹੋਇਆ ਹੈ ਪਾਰਲਮੈਂਟ ਤੱਕ ਪਹੁੰਚਣ ਵਾਸਤੇ। ਅਸੈਂਬਲੀ ਹਾਲ ਤੱਕ ਪਹੁੰਚਣ ਵਾਸਤੇ। ਮਿਨਿਸਟਰ ਦੀ ਕੁਰਸੀ ਤੇ ਪਹੁੰਚਣ ਵਾਸਤੇ। ਕੰਮ ਤੇ ਇਹਨਾਂ ਦਾ ਇਹ ਸੀ ਕਿ ਮਨੁੱਖਤਾ ਨੂੰ ਗੁਰੂ ਤੱਕ ਪਹੁੰਚਾਓ ਪਰ ਉਹ ਕਰਦੇ ਕੀ ਪੈਨੇ ਗੁਰੂ ਦੇ ਆਸਰੇ ਤੇ ਕਿਵੇਂ ਪਾਰਲੀਮੈਂਟ ਤੱਕ ਪਹੁੰਚ ਗਏ ਕਿਵੇਂ ਮਨਿਸਟਰ ਬਣ ਗਏ ਇਸ ਤਰ੍ਹਾਂ ਅਸੀਂ ਘਾਟੇ 'ਚ ਜਾ ਰਹੇ ਹਾਂ ਧਾਰਮਿਕ ਤੌਰ ਤੇ ਔਰ ਜੋ ਘਾਟਾ ਮਹਿਸੂਸ ਹੋਇਆ ਹੈ ਮੈਂ ਥਾਂ-ਥਾਂ ਤੇ ਇਸ ਨੂੰ ਰੱਖਿਆ ਘਾਟੇ ਚਾਸ ਵਾਤੇ 'ਚ ਨਹੀਂ ਆ ਧਾਰਮਿਕ ਤੌਰ ਤੇ ਘਾਟੇ 'ਚ ਜਾ ਰਹੇ ਹਾਂ ਇਹਨਾਂ 50 ਸਾਲਾਂ ਤੇ ਬੋਧ ਘਾਟੇ ਚ ਚਲੇ ਗਏ ਥੋੜਾ ਜਿਹਾ 50 ਸਾਲ ਪਿੱਛੇ ਚਲੇ ਜਾਈਏ ਹਰ ਪਿੰਡ ਦੇ ਚ ਬ੍ਰਹਮ ਗਿਆਨੀ ਮੌਜੂਦ ਸੀ ਹਰ ਸ਼ਹਿਰ ਦੇ ਚ ਬ੍ਰਹਮ ਗਿਆਨੀ ਮੌਜੂਦ ਸਨ ਜਿਨ੍ਹਾਂ ਨੂੰ ਵੇਖ ਕੇ ਗੁਰੂ ਚੇਤੇ ਆਉਂਦੱਸ ਹਰ ਪਿੰਡ ਦੇ ਚ ਗੁਰੂ ਗ੍ਰੰਥ ਸਾਹਿਬ ਦੇ ਉਹ ਅਰਥ ਬੋਧ ਦੇ ਜੋ ਹੈ ਵਿਚਾਰਕ ਮੌਜੂਦ ਸਨ ਔਰ ਕਥਾ ਕਰਨ ਵਾਲੇ ਮੌਜੂਦ ਸਨ ਗੁਰਪ੍ਰਤਾਪ ਸੂਰਜੀ ਵੀ ਦਸਮ ਗ੍ਰੰਥ ਦੀ ਗੁਰੂ ਗ੍ਰੰਥ ਸਾਹਿਬ ਦੀ ਅਜਨੇ ਕਾਰਟਿਜ ਲਾਇਆ ਅਸੀਂ ਇਹਨਾਂ 50 ਸਾਲਾਂ ਚ ਘਾਟੇ ਜਗਾਇਆ ਘਾਟਾ ਜੇ ਕਿਧਰੇ ਦੋਸਾਂ ਨ ਵੀ ਹੋਵੇ ਤੇ ਬੰਦੇ ਨੂੰ ਸੋਚ ਲੈਣਾ ਚਾਹੀਦਾ ਸੀ ਹੈਰਾਨੀ ਗੀ 50 ਸਾਲਾਂ ਚ ਵੀ ਨਹੀਂ ਸੋਚੇ ਕਰੇ ਤੇ ਵਿਚਾਰ ਜੋ ਹੈ ਗੱਲ ਆ ਗਈ ਚੁੰਕੇ ਉਦਾਸ ਸ਼ਬਦ ਆਇਆ ਸੀ ਤੇ ਕਿਸ ਤੋ ਮੇਰੀ ਬਿਰਤੀ ਉਦਾਸੀਆਂ ਦੀ ਦਰਫ ਚਲੀ ਗਈ ਜਿਸ ਦਰ ਕਾਰਨ ਫਿਰਾਂ ਉਦਾਸੀ ਗੁਰਨਾਣਿਜ ਦੇ ਵੱਡੇ ਸਹਬਜ਼ਾਦੇ ਬਾਬਾ ਸ੍ਰੀ ਚੰਨ ਉਹਨਾਂ ਨੇ ਉਦਾਸ ਪੰਥ ਚਲਾਇਆ ਲੇਕਿਨ ਉਹਨਾਂ ਨੂੰ ਕਹਿੰਦੇ ਸਨ ਨਾਨਕ ਪੰਥੀ ਗੁਰ ਨਾਨਕ ਦੇ ਘਰ ਤੋਂ ਕੁਲਟ ਨਹੀਂ ਸਨ ਪ੍ਰਕਾਸ਼ ਉਹ ਗੁਰਗ੍ਰੰਥ ਸਾਹਿਬ ਦਾ ਹੀ ਕਰਦੇ ਸਨ ਗੁਰਬਾਣੀ ਉਹ ਗੁਰ ਨਾਨਕ ਦੀ ਹੀ ਪੜ੍ਹਦੇ ਸਨ ਪ੍ਰਚਾਰ ਉਹ ਗੁਰਬਾਣੀ ਦਾ ਹੀ ਕਰਦੇ ਸਨ ਪਰ ਸਿਰਫ ਇਤਨਾ ਗ੍ਰਸਤੀ ਨਹੀਂ ਬਣਨਾ ਸੰਸਾਰੀ ਨਹੀਂ ਬਣਨਾ ਅਗਰਬੇਸ ਦੋਨੇ ਇਹਨਾਂ ਦੇ ਜੋ ਹੈ ਚਲਦੇ ਸੰਡੇਰਿਆਂ 'ਚ ਤਿਆਗੀ ਦੇਰਤੀ ਉਦਾਸ ਹੁਣ ਮੈਂ ਅਰਸਾ ਕਿਹਾ ਜੋ ਮਨੁੱਖ ਸੰਸਾਰ ਤੋਂ ਉਦਾਸ ਨਹੀਂ ਉਹ ਪ੍ਰਮਾਤਮਾ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਪੈਦਾ ਜੋ ਇਸ ਜੀਵਨ ਤੋਂ ਉਦਾਸ ਨਹੀਂ ਉਹ ਪਰਮ ਜੀਵਨ ਦੀ ਤਲਾਸ਼ ਵੀ ਨਹੀਂ ਕਰ ਸਕਦਾ ਸਵਾਲ ਹੀ ਨਹੀਂ ਬੈਦਾ ਜੋ ਪਰਵਾਰ ਤੋਂ ਉਦਾਸ ਨਹੀਂ ਕਰਤਾਰ ਦੀ ਤਲਾਸ਼ ਨਹੀਂ ਕਰੇਗਾ ਸਵਾਲ ਹੀ ਨਹੀਂ ਪੈਦਾ